ਤੁਸੀਂ ਉਹਨਾਂ ਦੇ ਮਰਨ ਦੀ ਗੱਲ ਤੋਂ ਬਿਨਾਂ ਰਹਿ ਨਹੀਂ ਸਕਦੇ। ਇਲਾਕੇ ਨਿਵਾਸੀ, ਮੇਰੀ ਬੇਨਤੀ ਹੈ, ਥੋੜਾ ਖੁੱਲ੍ਹ ਦਿਲੇ ਨਾਲ। ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ ਮਹਾਰਾਜ ਜੀ ਦੇ ਗੁਰਮੁਖੀ ਚ, ਅਰਬੀ ਫਾਰਸੀ ਲਿਖਿਆ। ਸ਼ਹੀਦਾਂ ਜਿੱਦਣ ਜਨਮ ਦਿਨ ਮਨਾਇਆ ਜਾਏਗਾ, ਮੈਂ ਕਥਾ ਕਰਾਂ, ਸਿੰਘ ਸਾਹਿਬ ਕਥਾ ਕਰਨ, ਜਿਹੜਾ ਵੀ ਕਥਾ ਕਰੇਗਾ ਨਾ, ਉਹ ਚਾਰ ਸਰੂਪਾਂ ਦੀ ਕਥਾ ਤਾਂ ਕਰ ਜੂਗਾ ਦੋ ਸਕਿੰਟਾਂ 'ਚ। ਤੇ ਚੇਤੇ ਰੱਖੋ, ਸਿਰ ਤਲੀ ਤੇ ਰੱਖਣ ਵਾਲੀ ਕਥਾ ਜਿਹੜੀ ਉਹ ਪੂਰੀ ਡਿਟੇਲ ਨਾਲ ਕਰੇਗਾ। ਭਾਈ ਮਨੀ ਸਿੰਘ ਜੀ ਨੇ ਸਰੂਪ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਨੇ ਲਿਖਾਇਆ। ਭਾਈ ਮਨੀ ਸਿੰਘ ਆਪ ਮਹਾਨ ਵਿਦਵਾਨ ਨੇ। ਉਹਨਾਂ ਦੀ ਜਨਮ ਸਾਖੀ, ਉਹਨਾਂ ਦੀ ਸਿੱਖਾਂ ਦੀ ਭਗਤਮਾਲ, ਉਹਨਾਂ ਦੇ ਸ਼ਬਦਾਂ ਦੇ ਅਰਥ। ਪਰ ਯਾਦ ਰੱਖਿਓ, ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬ ਲੋਕ ਨੂੰ ਬੰਦ-ਬੰਦ ਕੱਟਣਾ ਚੇਤੇ ਆ ਜਾਣਾ। ਹਾਲਾਂਕਿ ਉਹਨਾਂ ਬਾਰੇ ਇੱਕ ਕਵਿਤਾ ਜੀ, ਇਹ ਸ਼ਹੀਦੀ ਸ਼ਹੀਦ ਬਿਲਾਸ ਉਹਨਾਂ ਦੀ ਪੜ੍ਹਨ ਵਾਲੀ ਪੁਸਤਕ ਹੈ ਜੀ, ਜਿਹੜੇ ਸ਼ੌਕ ਰੱਖਦੇ ਆ ਉਹਨਾਂ ਲਈ ਕਿਤਾਬਾਂ ਕਹਿਣਾ। ਉਹ ਕਹਿੰਦੇ, ਸੇਵਾ ਸੀ ਕਰੰਤ ਤੇ ਰਹੰਤ ਗੁਰਾ ਪਾਸ ਸਦਾ, ਲਿਖ ਲਿਖ ਬਾਣੀ ਕਰੇ ਪੋਥੀਆਂ ਤਿਆਰ ਏ। ਪੜ੍ਹਦਾ ਪੜ੍ਹਾਉਂਦਾ ਤੇ ਜਤਾਉਂਦਾ ਨਹੀਂ ਆਪ ਤੀ ਤਾਈਂ, ਮਨ ਨੀਵਾਂ ਮੱਤ ਉੱਚੀ ਇਹ ਦਿਲ ਧਾਰ ਹੈ। ਹਤੀ ਜਪੀ ਤਪੀ ਸਿੱਖੀ ਸਿਦਕ ਦਾ ਪੁਤਲਾ ਸੀ, ਸਾਖੀਆਂ ਸਿਦਕ ਦੀਆਂ ਕਰਦਾ ਤਿਆਰ ਏ। ਸੇਵਾ ਹਰੀ ਇਵੇਂ ਕਿਵੇਂ ਬਰ ਬੀਤ ਗਏ ਬਰਖ ਕਈ, ਜੁੱਧ ਦੇ ਕਰਨ ਵਿੱਚ ਵੱਡਾ ਹੁਸ਼ਿਆਰ ਏ। ਕਿੱਡੀ ਗੱਲ ਕਹਿ ਦਿੱਤੀ ਜੀ, ਜਪੀ ਤਪੀ ਹਠੀ ਪੋਥੀਆਂ ਦਾ ਲਿਖਾਰੀ। ਤੇ ਪਿਆਰਿਓ, ਇੱਥੋਂ ਜਿਹੜੀ ਚਿਣਗ ਉੱਠੀ ਨਾ, ਇਹ ਫਿਰ ਲਾਹੌਰ ਉੱਥੇ ਗਈ। ਮੈਂ ਸਿਰਫ ਥੋੜ੍ਹੀ ਜਿਹੀ ਬੇਨਤੀ ਕੀਤੀ। ਭਾਈ ਤਾਰੂ ਸਿੰਘ ਸ਼ਹੀਦ ਹੁੰਦੇ ਨੇ, ਬਾਬਾ ਫਤਿਹ ਸਿੰਘ ਜੀ ਸਾਹਮਣੇ ਨੇ, ਬਾਬਾ ਜ਼ੋਰਾਵਰ ਸਿੰਘ ਜੀ ਸਾਹਮਣੇ ਨੇ, ਭਾਈ ਸ਼ਬੇਗ ਸਿੰਘ ਦੇ ਸਾਹਮਣੇ ਚਾਰੇ ਸਾਹਿਬਜ਼ਾਦੇ ਖਲੋਤੇ ਆ। ਪਿਆਰਿਓ ਯਾਦ ਰੱਖਿਓ, ਭਾਈ ਮਨੀ ਸਿੰਘ ਜਦੋਂ ਸ਼ਹੀਦ ਹੋਣ ਲੱਗਦੇ ਆ, ਮੈਂ ਸਮਾਪਤੀ ਕਰਨ ਲੱਗਾ ਕਿ ਜਿਹੜਾ ਇਹ ਕਹਿ ਦੇਣਾ ਜੀ ਮੈਂ ਕਿਸੇ ਦੇ ਧਰਮ ਦੀ ਕੋਈ, ਮੈਂ ਮੇਰਾ ਸੁਭਾਅ ਹੈ ਜੀ, ਕਿਸੇ ਦੇ ਪੋਤੜੇ ਫੋਲਣ ਦੀ ਥਾਂ ਆਪਣੇ ਗੁਰੂ ਦੀਆਂ ਇੰਨੀਆਂ ਸਿਫਤਾਂ ਕਰੋ, ਅਗਲਾ ਚੇਤੇ ਵਿੱਚੋਂ ਵਿਸਰ ਜਾਏ। ਕਈ ਮੇਰੀ ਮੇਰੀ ਗੱਲ ਤੁਸੀਂ ਆਗੂ ਬੈਠੇ ਹੋ, ਮੈਨੂੰ ਇਹ ਗੱਲ ਦੱਸੋ, ਸਿਆਸੀ ਤੌਰ ਤੇ ਲੈ ਲਓ, ਇਹਨੂੰ ਛੱਡੋ ਪਰਮਾਰਥ ਦੇ, ਕਿਸੇ ਪਾਰਟੀ ਨੇ ਲਾਈ ਹੋਵੇ ਸਟੇਜ, ਸਟੇਜ ਲਾਈ ਹੋਵੇ, ਪੈਸੇ ਉਹਨੇ ਖਰਚੇ ਹੋਣ, ਸਾਊਂਡ ਉਹਦਾ ਲੱਗਾ ਹੋਵੇ, ਲਾਈਟ ਉਹਦੀ ਲੱਗੀ ਹੋਵੇ, ਤੇ ਪ੍ਰਚਾਰ ਦੂਜੇ ਦਾ ਕਰਦੇ, ਆਪਾਂ ਕਹਾਂਗੇ ਫੜੋ ਇਹ ਬੰਦੇ ਨੂੰ, ਸਾਡੇ ਵਿਰੋਧੀ ਦਾ ਪ੍ਰਚਾਰ ਕਰ ਗਿਆ। ਸਿੱਖ ਗੁਰਦੁਆਰੇ ਦਾ ਪੈਸਾ, ਸਟੇਜ ਗੁਰਦੁਆਰੇ ਦੀ, ਕਥਾ ਪੰਦਰਾਂ ਮਿੰਟ ਗੁਰੂ ਗ੍ਰੰਥ ਸਾਹਿਬ ਦੀ, ਪੰਤਾਲੀ ਮਿੰਟ ਪਖੰਡੀ ਦੇ ਬੋਲੀ ਜਾਂਦੇ। ਜਿਹਨੂੰ ਨਹੀਂ ਪਤਾ ਉਹਨੂੰ ਪਤਾ ਲੱਗ ਜਾਏ। ਗੁੱਸਾ ਨਾ ਕਰਿਓ। ਸੋ ਮੁਆ ਜਿਸ ਮਨੋਂ ਵਿਸਾਰੇ, ਜਿਹਨੂੰ ਮਨ ਚੋਂ ਵਿਸਾਰ ਦਿਓ ਮਰ ਜਾਂਦਾ। ਲਾਈਟਾਂ ਸਾਡੀਆਂ, ਲੰਗਰ ਸਾਡਾ, ਕੜਾਹ ਪ੍ਰਸ਼ਾਦ ਸਾਡਾ, ਤੇ ਪ੍ਰਚਾਰ ਸਰਸੇ ਵਾਲੇ ਦਾ ਹੈ। ਯਾਰ ਸਾਨੂੰ ਵੇਖ ਕੇ, ਮੈਂ ਯਾਰ ਸ਼ਬਦ ਵਰਤਿਆ ਮਾੜਾ ਨਹੀਂ ਹੈਗਾ, ਕੋਈ ਵੇਖ ਕੇ ਕਹੇਗਾ ਦੱਸੋ ਇਹਨਾਂ ਦੀ ਸਟ੍ਰੈਟਜੀ ਕੀ ਹੈ।
ਇਹਨਾਂ ਦੀ ਕੀ ਸਟ੍ਰੈਟਜੀ ਹੈ? ਉਹ ਨਹੀਂ ਪਿਆਰਿਓ, ਯਾਦ ਰੱਖਿਓ, ਆਪਣੇ ਗੁਰੂ ਦੀਆਂ ਇੰਨੀਆਂ ਕੁ ਸਿਫਤਾਂ ਕਰੋ, ਦੂਜਾ ਉਂਝ ਹੀ ਵਿਸਰ ਜਾਏ। ਜਦੋਂ ਹਿਰਦੇ ਵਿੱਚ ਗੁਰੂ ਵਸ ਜਾਏਗਾ, ਦੂਜਾ ਵਿਸਰੇਗਾ। ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਮੈਂ ਬੇਨਤੀ ਕਰਾਂਗਾ, ਕਿਹੜੀ ਚੀਜ਼ ਉਹਨਾਂ ਸਾਹਮਣੇ ਨਹੀਂ ਆਈ? ਸਮਾਪਤੀ ਤਾਂ ਹੈ ਜੀ, ਕਿਉਂਕਿ ਅੱਜ ਮੈਂ ਇਹ ਅਰਥ ਕੀਤੇ ਨੇ ਵੀ ਜਿਹੜਾ ਇੱਥੇ ਜੀਵਨ ਜੀਆ ਗਿਆ ਉਹ ਮੁੱਕਿਆ ਨਹੀਂ, ਉਹ ਖਤਮ ਨਹੀਂ ਹੋਇਆ। ਜਨਮ ਅਨੰਦਪੁਰ ਸਾਹਿਬ ਹੋਇਆ, ਇੱਥੇ ਲਾਟ ਲਾਟ ਬਲ ਗਈ ਜੀਵਨ ਦੀ। ਇਸੇ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੋਤੀ ਸਰੂਪ ਨਾਂ ਰਖਾਇਆ। ਯਾਦ ਰੱਖਿਓ, ਉਹਨੂੰ ਮੜੀਆਂ ਤੇ ਸਮਾਧਾਂ ਨਹੀਂ ਕਿਹਾ। ਜੋਤੀ ਸਰੂਪ ਕਿਉਂ ਹੈ? ਜੋਤ ਕੱਲੀ ਬੁਝ ਜਾਂਦੀ, ਜੋਤੀ ਸਰੂਪ ਨੇ ਕਦੀ ਬੁਝਣਾ ਨਹੀਂ। ਉੱਥੇ ਦੋ ਚੀਜ਼ਾਂ ਨੇ, ਇੱਕ ਜੋਤ ਹੈ, ਜਿਹਦਾ ਸਰੂਪ ਹੈ। ਭਾਈ ਸਾਹਿਬ ਭਾਈ ਮਨੀ ਸਿੰਘ ਬਜ਼ੁਰਗ ਨੇ, ਬੰਦ ਬੰਦ ਕੱਟਣ ਲੱਗੇ ਆ। ਅੱਜ ਕੱਲ ਤੇ ਸੂਰਮ ਗਤੀ ਦੇ ਵੀ ਅਰਥ ਬਹੁਤ ਹੋ ਗਏ ਸਿੱਖਾਂ 'ਚ ਜੀ। ਉਸ ਗਿਆਰ੍ਹਵਾਂ ਭਰਾ ਸ਼ਹੀਦ ਹੋਣ ਲੱਗਾ ਲਾਹੌਰ, ਭਾਈ ਮਨੀ ਸਿੰਘ ਜੀ। ਤੇ ਮੈਂ ਸ਼ਬਦ ਉਦਣ ਕਿਹਾ ਸੀ ਇਹ ਚਮਕੌਰ ਸਾਹਿਬ, ਭਾਈ ਉਦੈ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਰਸਤੇ ਸ਼ਹੀਦ ਹੁੰਦੇ ਪਏ, ਭਾਈ ਅਜਬ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਭਾਈ ਅਨਕ ਸਿੰਘ ਜੀ, ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕਰਨ ਲੱਗੇ। ਬਜ਼ੁਰਗ ਨੇ ਨਾ, ਦਾੜਾ ਚਿੱਟਾ, ਦਗ ਦਗ ਕਰਦਾ ਚਿਹਰਾ, ਗੁਰੂ ਹਰਰਾਏ ਸਾਹਿਬ ਦੇ ਵੇਲੇ ਦੇ ਸਿੱਖ ਨੇ, ਗੁਰੂ ਹਰਰਾਏ ਸਾਹਿਬ ਦੇ ਵੇਲੇ ਜਲਾਦ ਟੋਕਾ ਤਿੱਖਾ ਕਰਕੇ ਲਿਆਇਆ। ਉੱਥੇ ਕਾਜੀ ਨੇ ਬੈਠਿਆਂ ਗੱਲ ਕਹੀ, ਕਹਿੰਦਾ ਬਜ਼ੁਰਗਾ ਤੂੰ ਸਿਆਣਾ ਹੈ, ਸੂਝਵਾਨ ਹੈ, ਲਤੀਫ ਅਕਲ ਵਾਲਾ ਹੈ, ਆ ਦੇਹੀ ਨਹੀਂ ਮਿਲਣੀ ਦੁਬਾਰਾ। ਸੁਣੋ, ਇਹ ਦੇਹੀ ਦੁਬਾਰਾ ਨਹੀਂ ਮਿਲਣੀ, ਕਿਉਂਕਿ ਇਸਲਾਮ ਦਾ ਕਨਸੈਪਟ ਇਹੀ ਹੈ ਨਾ ਵੀ ਆਇਆ ਤੇ ਕਿਆਮਤ ਵਾਲਾ ਦਿਨ, ਇਹ ਦੇਹ ਦੁਬਾਰਾ ਨਹੀਂ ਮਿਲਣੀ। ਤੇ ਭਾਈ ਮਨੀ ਸਿੰਘ ਅੱਗੋਂ ਮੁਸਕਰਾ ਕੇ ਕਹਿੰਦੇ ਫਿਰ? ਕਹਿੰਦਾ ਇਹ ਇੱਕ ਵਾਰੀ ਮਿਲੀ ਏ, ਇਹ ਛੱਡ ਪਰਾਂ ਸਿੱਖੀ ਨੂੰ, ਦੇਹੀ ਬਚਾ ਲੈ। ਕਹਿੰਦਾ ਗੱਲ ਸੁਣ, ਇਹ ਤੇਰੀ ਫਿਲਾਸਫੀ ਏ, ਪਰ ਮੇਰੀ ਫਿਲਾਸਫੀ, ਮੇਰਾ ਦਰਸ਼ਨ ਇਹ ਕਹਿੰਦਾ ਹੈ ਕਿ ਦੇਹ ਕਈ ਵਾਰੀ ਕਈ ਜਨਮ ਮਿਲੀ, ਸਿੱਖੀ ਕਈ ਜਨਮਾਂ ਤੋਂ ਬਾਅਦ ਮਿਲਦੀ ਹੈ, ਕਈ ਜਨਮਾਂ ਤੋਂ ਬਾਅਦ ਮਿਲਦੀ ਹੈ। ਉੱਥੇ ਉਹਨਾਂ ਸ਼ਬਦ ਕਹੇ ਸਨ ਕਿ ਦੇਹੀ ਕਿਸ ਕੀ ਬਾਪਰੀ, ਜੇ ਸਿੱਖੀ ਸਾਬਤ ਹੋਏ, ਦੇਹੀ ਤੋ ਆਵਨ ਜਾਨ ਹੈ, ਸਿੱਖੀ ਮਿਲੇ ਕਬ ਕੋਏ। ਉੱਥੇ ਫਿਰ ਪ੍ਰਿੰਸੀਪਲ ਗੰਗਾ ਸਿੰਘ ਉਹਨਾਂ ਦੇ ਸ਼ਬਦ ਜੀਵਨ ਕੀ ਹੈ, ਮੈਂ ਇੱਥੋਂ ਗੱਲ ਸ਼ੁਰੂ ਕੀਤੀ ਸੀ ਜੀ। ਤਿੰਨ ਚਾਰ ਪੰਜਾਬੀ ਦੀਆਂ ਸਤਰਾਂ ਨੇ ਜੀ, ਸਾਰੇ ਇਕੱਠੇ ਨੇ। ਤੇ ਭਾਈ ਸਾਹਿਬ ਇਹ ਗੱਲ ਕਹਿੰਦੇ ਆ, ਅੰਗ ਅੰਗ ਤੇ ਮੇਰੇ ਤੂੰ ਕਾ, ਅੰਗ ਅੰਗ ਤੇ ਮੇਰੇ ਤੂੰ ਖੰਜਰ ਜਦੋਂ ਚਲਾਏਗਾ, ਕੱਟ ਕੱਟ ਕੇ ਬੰਦ ਤੂੰ ਮੇਰੇ ਧਰਤੀ ਜਦੋਂ ਵਗਾਏਗਾ, ਦਰਦ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ, ਅਜਬ ਤਮਾਸ਼ਾ ਲਾਵਾਂਗੇ।
ਉਹ ਕਹਿੰਦਾ ਵੀ ਇਹ ਇਹ ਤੂੰ ਖੁਸ਼ ਬੜਾ ਲੱਗ ਰਿਹਾ ਵੀ ਬੰਦ ਬੰਦ ਕੱਟਿਆ ਜਾਣਾ, ਇਹ ਇਹ ਤੈਨੂੰ ਮਰਨ ਤੋਂ ਬਾਅਦ ਕਿਤੇ ਕੋਈ ਬਹਿਸ਼ਤ ਮਿਲਣਾ ਵੱਖਰੀ ਥਾਂ। ਕਹਿਣ ਲੱਗੇ ਨਹੀਂ, ਸੂਲ ਸੁਰਾਹੀ ਖੰਜਰ ਪਿਆਲਾ ਜਿਸ ਨੇ ਆਖ ਸੁਣਾਇਆ ਏ, ਬਿੰਗ ਕਸਾਈਆਂ ਦਾ ਸਹਿਣਾ ਜਿਨਨੇ ਸੱਦ ਇਸ਼ਕ ਦਾ ਲਾਇਆ ਏ, ਉਸ ਮੁਰਸ਼ਿਦ ਦੇ ਚੇਲੇ ਆਂ, ਇਹ ਸਾਬਤ ਕਰ ਦਿਖਲਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਉਹ ਸਵਾਲ ਤੇ ਸਵਾਲ ਕਰ ਰਹੇ। ਭਾਈ ਸਾਹਿਬ ਅਖੀਰ ਵਾਲੀ ਗੱਲ ਪੁੱਛਦੇ ਆ, ਕਹਿੰਦੇ ਮੈਨੂੰ ਤੂੰ ਪੁੱਛੀ ਜਾਣਾ ਤੇ ਤੈਨੂੰ ਬੰਦਾ ਵੱਢਣਾ ਐਡਾ ਵੱਡਾ ਪੱਥਰ ਦਿਲ ਹੋਵੇ ਤਾਂ ਤੈਨੂੰ ਕੀ ਮਿਲਣਾ ਹੈ? ਕਹਿੰਦਾ ਤੇਰੇ ਟੁਕੜੇ ਕਰਨ ਤੋਂ ਬਾਅਦ ਮੈਨੂੰ ਰੋਟੀ ਮਿਲੇਗੀ। ਭਾਈ ਸਾਹਿਬ ਕਹਿੰਦੇ ਨੇ ਮੇਰੇ ਸਰੀਰ ਦਾ ਮਾਸ ਟੋਕਰੀ ਵਿੱਚ ਹੋਵੇਗਾ ਤੇ ਚੇਤੇ ਰੱਖੀਂ ਮੈਂ ਜੀਵਨ ਹੁਕਮ ਮਨਾਨਾ ਵਾਂ, ਮੈਂ ਜੀਵਨ ਦਾ ਮੰਗਤ ਜਿਸ ਦਾ ਤਿਸ ਨੂੰ ਪਿਆ ਰਿਝਾਨਾ ਵਾਂ, ਤੇਰੀ ਤਲਬ ਰੁਪਈਏ ਆਪਾਂ ਜੀਵਨ ਪਦਵੀ ਪਾਵਾਂਗੇ। ਫਿਰ ਧਿਆਨ ਨਾਲ ਸੁਣੋ, ਮੈਂ ਸ਼ੁਰੂ ਕੀਤਾ ਸੀ ਕਿ ਜੀਵਨ ਸੱਤ ਸਾਲ ਦਾ ਨਾਮ ਨਹੀਂ, ਇਹ ਸਾਡੀ ਦ੍ਰਿਸ਼ਟਮਾਨ ਦੀ ਵਿਆਖਿਆ ਹੈ। ਯਾਦ ਰੱਖਿਓ, ਬੋਹੜ ਦੇ ਬੀਜ ਦੀ ਉਦਾਹਰਨ ਲਈ ਉਹਦੇ ਵਿੱਚੋਂ ਨਿਕਲਦਾ ਹੋਇਆ ਰੁੱਖ ਹਜ਼ਾਰਾਂ ਸਾਲ ਤੱਕ ਰਹਿੰਦਾ ਹੈ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹ ਬੀਜ ਬੀਜ ਗਿਆ ਜਿਸ ਰੁੱਖ ਨੇ ਕਦੀ ਦੁਨੀਆ ਚੋਂ ਖਤਮ ਹੀ ਨਹੀਂ ਹੋਣਾ।